ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਈ ਦਿਨਾਂ ਬਾਅਦ ਡਿੰਪਾ ਚਾਚਾ ਸਾਡੇ ਦਰਮਿਆਨ। ਸੋ ਰਹਿ ਗਿਆ ਇੱਕ ਕਿੱਲਾ, ਅੱਜ ਕੰਮ ਨਿਬੇੜ ਦੇਣਾ। ਅੱਜ ਪਾਇਆ 605 PS। ਗੋਗੀ ਕਹਿੰਦਾ ਵੀ ਚੱਲ ਆਪਾਂ ਨੇ PS ਵੀ ਇੱਕ ਲੈਣਾ ਟਰੈਕਟਰ ਵੀ, ਅੱਜ ਚਲਾ ਕੇ ਦੇਖਣਾ ਜ਼ੀਰੋ ਡਰਿਲ ਤੇ ਇਹਦੀ ਪਰਫਾਰਮੈਂਸ ਕਿਵੇਂ ਦੀ ਹੈ। ਠੀਕ ਹੈ ਵੀ ਚਾਚਾ, ਵੀ PS ਕਿਵੇਂ ਦਾ ਚੱਲਦਾ। ਫਿਰ ਕਹਿੰਦਾ ਨਹੀਂ ਮੈਂ CRD ਵੀ ਕਹਿੰਦਾ ਫਿਰ ਆਪਾਂ ਚੇਂਜ ਕਰ ਲਾਂਗੇ। ਮੈਂ ਉਹ ਟਰੈਕਟਰ ਆਪਣੀ ਜਗ੍ਹਾ ਉਹ ਖੜਾ, ਦੇਖੋ ਤਾਂ ਰੋਹਬ ਹੀ ਬਹੁਤ ਹੈ ਖੜੇ ਦਾ।
ਆ ਖੜੇ ਦੇ ਰੋਹਬ, ਟਰਾਲੀ ਆਟੋਮੈਟਿਕ ਤੁਰ ਪੈਂਦੀ ਉਹਨੂੰ।
ਟਰਾਲੀ ਆਟੋਮੈਟਿਕ 3630 ਵਾਂਗ। ਹਾਂ, 3630 ਵਾਂਗ ਹੈ ਨਾ ਵੀ, ਜਿਵੇਂ ਕਹਿੰਦਾ 3630 ਦਾ ਡਰ ਹੀ ਬਹੁਤ ਹੈ ਟਰਾਲੀਆਂ ਨੂੰ।
ਡਰ ਬਹੁਤ ਆ। ਇੱਕ ਇਹਦਾ ਡਰ ਬਹੁਤ ਆ।
ਇੱਕ ਇਹਦਾ ਆ ਤਾਂ ਟੁੱਟ ਟੁੱਟ ਪੈਂਦਾ ਟਰਾਲੀ ਨੂੰ। ਮੈਂ ਕੱਲ ਦੇਖਿਆ ਇਹ ਪਿਛਲਾ ਬਕਸਾ ਹਿਲਦਾ, ਕੱਲ ਗੱਠਾਂ ਦੀ ਟਰਾਲੀ ਗੜ ਗਈ ਥੀ। ਹਨਾ, ਜਾਂਦਾ ਤਾਂ ਛਾਲਾਂ ਮਾਰਦਾ ਇਹ। ਚੱਲ ਜਣੀ ਇਹਦਾ ਬਹੁਤ ਟਾਈਮ ਬਾਅਦ ਫਿਰ ਮਸੋ ਜ਼ੋਰ ਜ਼ੋਰ ਦੇਖਿਆ ਜਾਂਦਾ। ਅੱਜ ਹੁਣ ਅਸੀਂ 605 PS ਪਾਇਆ, ਦੇਖਣਾ ਇਹਦੇ ਨਾਲ ਜ਼ੀਰੋ ਡਰਿਲ ਨੂੰ ਵੀ ਕਿੰਨਾ ਕੁ ਇਹ ਲੋਡ ਲੈਂਦਾ। ਤੇ ਅੱਜ ਚੱਕਰ ਇਹ ਪੈ ਗਿਆ, ਜਿਨ੍ਹਾਂ ਨੇ ਉਹਦੇ ਨਾਲ ਸਾਰੀ ਬਿਜਾਈ ਕਰੀ, ਉਹ ਦੋਹੇ ਬੰਦੇ ਨਹੀਂ। ਕੰਮ ਨਿਬੇੜਨਾ ਫੇਰ ਆਪਾਂ ਨੂੰ ਇਹ ਪੈ ਰਿਹਾ।
ਕੰਮ ਫੇਰ ਆਪਾਂ
ਚਾਹੇ ਜੀਰੀ ਦੀ ਵਢਾਈ ਦਾ ਹੋਇਆ, ਹਾਂ, ਚਾਹੇ ਕਣਕ ਦੀ ਬਿਜਾਈ ਦਾ ਹੋਇਆ, ਚਾਹੇ ਗੱਠਾਂ ਬਣਾਈਆਂ ਦਾ ਹੋਇਆ, ਚਾਹੇ ਤੂੜੀ ਬਣਾਈ ਦਾ ਹੋਇਆ, ਕੰਮ ਸਾਨੂੰ ਹੀ ਨਿਬੇੜਨੇ ਪੈਂਦੇ ਆ ਅਖੀਰ 'ਚ।
ਚਾਹੇ ਕਣਕ ਦੀ ਵਢਾਈ, ਚਾਹੇ ਤੂੜੀ ਬਣਾਈ
ਅੱਜ ਸਾਰੀ ਫੈਮਿਲੀ ਗਈ ਵੀ ਆ ਵਿਆਹ ਦੇ ਵਿੱਚ। ਮਹਿਤਾਬ ਸਿੰਘ ਅੱਜ ਗਏ ਆ ਵਿਆਹ ਦੇ ਵਿੱਚ। ਮਾ ਕਣਕ ਤਾਂ ਤੁਸੀਂ ਬੀਜੀ ਆ, ਤੁਹਾਨੂੰ ਪਤਾ ਹੁਣ ਉਹ ਕਿਹੜੇ ਕਿਹੜੇ ਗੇਅਰ 'ਚ ਚੱਲਦਾ ਤਾ ਜ਼ੀਰੋ ਡਰਿਲ ਨੂੰ। ਤੱਪੜ ਖੇਤ ਆ ਆਪਣੇ। ਅੱਛਾ, ਤੱਪੜ ਕਹਿੰਦੇ ਹੁੰਦੇ ਕਿ ਰੱਪੜ ਕਹਿੰਦੇ ਹੁੰਦੇ ਆ?
ਤੱਪੜ ਵੀ ਕਹਿ।
ਜੇ ਮੈਂ ਤੱਪੜ ਕਹਿੰਦਾ, ਵਿੱਚ ਕਈ ਕਮੈਂਟ ਉਹਨੇ ਕਹਿੰਦੇ ਅਲੱਗ ਅਲੱਗ ਪੈਂਦਾ ਰੱਪੜ।
ਅਲੱਗ ਅਲੱਗ ਉਹ ਯਾਰ, ਹਰੇਕ ਤਰ੍ਹਾਂ, ਹਰੇਕ ਉਹਦੀ ਆਪਣੀ ਆਪਣੀ ਬੋਲੀ ਆ।
ਆਪਾਂ ਕੁਛ ਨਹੀਂ। ਉਹ ਕਿੱਲੇ ਦਾ ਮਾਲ ਪੱਤਾ ਸਵਾ ਕਿੱਲੇ ਦਾ ਪੂਰਾ ਉੱਪਰ?
ਹਾਂ, ਪੂਰਾ ਹੈ, ਬਾਕੀ ਜਿਹੜਾ ਘਾਟ ਵਾਧ ਉਹ ਉੱਪਰ ਪਿਆ।
ਕੋਈ ਖੁੰਝਾ, ਕੋਈ ਖਾਂਜਾ, ਕੋਈ ਕੁਛ ਕੱਢਣਾ ਕਿਵੇਂ ਆ, ਉਹ ਸਾਨੂੰ ਕਹੀ ਵੀ ਦੇ ਦਿਓ।
ਕਹੀ ਰੱਖ ਲਈ ਉੱਪਰ।
ਰੱਖ ਦੀ।
ਖੁੰਝੇ ਦੂਰ ਤੱਕ ਛਿੱਟਾ ਦੇ ਦਿਓ, ਖੁੰਝੇ ਗੁੱਡੇ ਆਇਓ।
ਤੂੰ ਹੁਣ ਇੱਥੇ ਕੀ ਕਾਰਵਾਈ ਚੱਲੂ ਤੇਰੀ?
ਮੈਂ ਤਾਂ ਉਹ ਫਰਸ਼ ਜਿਹਾ ਲਾਉਣਾ।
ਅੱਜ ਹੁਣ ਕੱਲਾ ਤੂੰ ਰਿਹਾ ਨਾ। ਚਾਚੇ ਦੀ ਚੜਾਈ ਹੈ। ਕੰਬਾਈਨ ਵੀ ਧੋਣੀ ਅੱਜ?
ਕੰਬਾਈਨ ਆ ਜਾਓ ਫਟਾਫਟ।
ਲੈ, ਸਾਲੀ ਫਟਾਫਟ ਦੇ ਮਾਰ ਇੱਕ ਬਾਈ ਸਾਨੂੰ ਫਟਾਫਟ ਦੱਸਿਓ ਵੀ ਫਟਾਫਟ ਤੁਹਾਡੇ ਵੀ ਚੱਲਦੀ ਹੈ ਕਿ ਸਾਨੂੰ ਇਹ ਦੁਖੀ ਕਰਿਆ ਹੋਇਆ ਫਟਾਫਟ?
ਕੰਬਾਈਨ ਆ ਕੇ ਧੋ ਕੇ। ਇਹਨਾਂ ਤੇ ਕਾਹਲੀ ਚੱਲਦੀ ਹੋਣੀ ਆ।
ਸਾਡੇ ਤਾਂ ਫਟਾਫਟ ਇੰਨੀ ਹੁੰਦੀ ਹੈ ਨਾ। ਲੈ ਵੀ ਐਂ ਕਰ, ਹਲੇ ਤੁਰਿਆ ਨਹੀਂ ਹੁੰਦਾ, ਆ ਜਾ ਫਟਾਫਟ, ਫਟਾਫਟ ਆਉਂਦੇ ਨਹੀਂ। ਚੱਲ ਹੁਣ ਚਾਹ ਪੀ ਲੈ ਫਟਾਫਟ।
ਕੇ ਫੇਰ ਨਾ ਮਸ਼ੀਨ ਧੋ ਦਈਏ, ਉਹ ਤੋਂ ਬਾਅਦ ਫੇਰ ਹੁਣ ਜਿਹੜਾ ਤੂੰ ਖੂਨਦਾਨ ਕੈਂਪ ਲਾਉਣਾ ਆਪਣੇ ਪਿੰਡ, ਹਾਂ, ਵੀ ਉਹ ਤੋਂ ਬਾਅਦ ਚ ਫੇਰ ਮਸ਼ੀਨ ਖੋਲਾਂਗੇ।
ਮੰਗਲਵਾਰ ਨੂੰ ਮਸ਼ੀਨਾਂ ਖੋਲ ਦੇਣੀਆਂ ਯਾਰ।
ਇਹ ਤਾਂ ਤਿਆਰੀ ਕਰੀ ਫਿਰਦੇ ਆ, ਕਹਿੰਦੇ ਰਿਪੇਅਰਾਂ ਵੀ ਹੁਣੇ ਨਾਲ ਦੀ ਨਾਲ ਲਗਾਤਾਰ ਕੰਮ ਜਿਹੜਾ ਵੀ ਹੈ ਨਾ ਨਾਲ ਦੀ ਨਾਲ ਕਰੀ ਜਾਣਾ।
ਫੇਰ
ਜੇ ਹੁਣ ਅੰਦਰ ਲਾਤੀਆਂ ਫੇਰ ਕੱਢੂਗੇ, ਹੁਣ ਉਰੀ ਤੇ ਇੱਕ ਲੈ ਜੇ ਕਰਨੀ ਆ ਰਿਪੇਅਰ ਕਰਕੇ।
ਸਾਫ਼ ਹੋ ਗਿਆ ਤੇਰਾ ਘਰਾਂ ਰਹਿ ਕੇ
ਰੰਗ ਵੀ ਸਾਫ਼ ਹੋਊਗਾ ਹੁਣ ਫਿਰ ਆਉਣਾ।
ਅੱਛਾ, ਸਾਫ਼ ਹੋ ਗਿਆ। ਫੇਸ਼ੀਅਲ ਕਰਾਇਆ ਵਾ ਲੱਗਦਾ ਤੈਨੂੰ ਘਰੇ।
ਨਾ।
ਦਾੜ੍ਹੀ ਨਹੀਂ ਪਤੰਦਰ, ਹੁਣ ਸਾਡਾ ਟਾਈਮ ਨਹੀਂ ਲੱਗ ਰਿਹਾ ਦਾੜ੍ਹੀ ਕਟਾਉਣ ਦਾ, ਇਹ ਪਤੰਦਰ ਜਮਾ ਨਹੀਂ ਹੋਣ ਦਿੰਦਾ।
ਆਪਾਂ ਫਿਰ ਲੰਘ ਜਾਂਦੇ ਆ ਫਿਰ।
ਚੱਲ ਕਰੀਏ START ਟਰੈਕਟਰ ਨੂੰ।
ਇਕੱਠਾ ਰੱਖੇ ਵੀ ਤਾਂ ਉਹਦੇ ਖੂੰਜੇ 'ਚ ਵੀ ਮਾੜਾ ਜਿਹਾ ਮਾਰਿਆ।
ਕੋਈ ਨਾ, ਉੱਥੇ ਵੀ ਕਰ ਦਾਂਗੇ। ਐਂ ਕਰ, ਇਹਦੀਆਂ ਲਿੰਕਾਂ ਦੇਖ ਮਾੜੇ ਜਿਹੇ, ਲਿੰਕਾਂ 'ਚ ਫਰਕ ਹੈ। ਆਹ ਲੰਬੀ ਕਰ ਇੱਧਰਲੀ, ਆਹ ਵਾਲੀ ਲਿੰਕ ਨਾ ਥੋੜੀ ਜਿਹੀ ਲੰਬੀ। ਆਹ ਛੋਟੀ ਹੈ, ਤੂੰ ਲੰਬੀ ਦਾ ਕਰ ਇਹਦਾ। ਬਸ ਤੂੰ ਮਾੜੀ ਜਿਹੀ ਚਾਰ ਚੂੜੀਆਂ ਉਵੇਂ ਪਿੱਛੇ ਮੋੜ ਦੇ ਇਹਨੂੰ।
ਬਿਨਾਂ ਛਤਰੀ ਤੋਂ ਵੀ ਟਰੈਕਟਰ ਚਲਾਉਣ ਦਾ ਲੱਗ ਗਏ ਨੇ ਯਾਰ। ਹਾਂ, ਲੰਬੀ ਕਰ। ਖੜ ਜਾ। ਬਸ। ਬਸ ਠੀਕ ਹੈ। ਥੱਲੇ ਟੌਪਲਿੰਕ ਪਾਈ ਵੀ ਤਾਂ ਇੱਕ ਹੈ, ਜ਼ੀਰੋ ਡਰਿਲ ਸਿੱਧੀ ਰਹਿੰਦੀ ਹੈ। ਚੱਲ ਠਾ ਜਾ ਉੱਪਰ। ਵੈਸੇ ਇੱਕ ਹੈ ਵੀ 50 ਪਾਵਰ ਦੇ ਵਿੱਚ ਚਾਚਾ ਖੁੱਲਾ ਡੁੱਲਾ ਪਲੇਟਫਾਰਮ ਇੱਕ ਮਹਿੰਦਰਾ ਹੀ ਦਿੰਦੀ ਹੈ ਕਿ ਨਹੀਂ? ਇਹ ਜਿਹੜਾ PS ਇਹ ਮਤਲਬ ਆ ਗਿਆ ਨਾ, ਇਹ 605 DI ਜਿਹੜਾ ਪਹਿਲਾ ਮਾਡਲ ਤਾਂ ਸੇਮ ਉਹੀ ਕੁਛ ਹੈ। ਜਿਹੜਾ ਪਹਿਲਾਂ 57 HP ਵਾਲਾ ਆਉਂਦਾ ਤਾ ਨਾ, ਉਹੀ ਕੁਛ ਹੈ ਇਹ। ਤੇ ਟਰਬੋ ਟਰਬੋ ਲੱਗੀ ਵੀ ਇਹਨੂੰ ਕੰਪਨੀ ਦੀ, 60 ਪਾਵਰਾਂ ਚ ਕਿਆ ਇਹ ਬਾਤਾਂ ਕਰਾਉਂਦਾ ਇਹ ਟਰੈਕਟਰ, ਬਸ ਪੁੱਛੋ ਨਾ। ਹੁਣ ਆਪਣੇ ਕੋਲ ਇੱਕ ਥੈਲਾ ਬੀਜ ਦਾ ਵੀ ਹੈਗਾ, ਡਾਈ ਦਾ ਵੀ ਹੈਗਾ, ਹਨਾ। ਆ ਟਾਇਰ ਜਿਹਾ ਕਰ ਲੈ ਖਾਲੀ। ਇੱਕ ਗੇੜਾ ਆਪਾਂ ਔਖੇ ਸੌਖੇ ਲਾ ਲਈਏ ਸਫੈਦਿਆਂ ਵਾਲਾ, ਫਿਰਨੀ ਆਪਣੀ ਸਫੈਦਿਆਂ ਵਾਲੀ ਹੈ। ਤੇ ਬਸ ਇਹਦੇ ਚ ਫਸੇ ਨਾ। ਪਿਛਲੀ ਵਾਰ ਰਕਾਬ ਇੱਥੇ ਹੀ ਤੋੜੀ ਤੀ ਗੋਗੀ ਨੇ, ਨਟ ਤੋੜੇ ਤੇ ਜਿਹੜੇ ਰਕਾਬ ਵਾਲੇ। ਐਤਕੀ ਆਪਣੇ ਕੋਲ ਨਟ ਵੀ ਨਹੀਂ ਹੈਗੇ। ਠੀਕ ਹੈ ਚਾਚਾ? ਨਟ ਵੀ ਨਹੀਂ ਆਪਣੇ ਕੋਲ ਹੈਗੇ।
ਕੋਈ ਗੱਲ ਨਹੀਂ।
ਠੀਕ ਹੈ।
ਹਾਂ, ਨਟ ਆਉਂਦੇ ਦਾ ਵੀ ਨਹੀਂ।
ਓਕੇ। ਮਾ ਜਦ ਫੋਰ ਵੀਲ ਟਰੈਕਟਰ ਹਲੇ ਇੰਨਾ ਕਰੇਜ਼ ਨਹੀਂ ਤਾਂ ਆਉਂਦਾ, 2020 ਬੂ ਦੀ ਗੱਲ ਹੈ, 22 ਦੀ ਗੱਲ ਹੈ। ਮਤਲਬ ਪਹਿਲਾਂ ਐਂ ਕਹਿੰਦੇ ਵੀ ਜ਼ੀਰੋ ਡਰਿਲ ਤੇ ਕੀ ਲੋੜ ਹੈ ਐਡੇ ਟਰੈਕਟਰ ਦੀ, ਇਹ ਤਾਂ ਖੇਤ ਤੋ ਦੇਣਾ। ਇੱਕ 16 ਦੇ ਟਾਇਰ ਵਾਲੇ ਟਰੈਕਟਰ ਨੂੰ ਜ਼ੀਰੋ ਡਰਿਲ ਤੇ ਮਾੜਾ ਕਹਿੰਦੇ ਹੁੰਦੇ ਤੇ ਹਨਾ, ਵੀ ਇਹ ਤਾਂ ਕਹਿੰਦੇ ਖੇਤ ਤੋ ਦੇਣਾ ਹਨਾ। ਹੁਣ ਜੇ ਆਪਾਂ ਨੇ ਐਡੀ 15 ਪੋਰੀ ਜਾਂ ਮਤਲਬ 13 ਪੋਰੀ ਵੀ ਖਿਚਾਉਣੀ ਹੈ, ਫੋਰ ਵੀਲ ਲੋਟ ਆਉਂਦਾ।
ਫੋਰ ਵੀਲ ਲੋਟ।
ਦੋਏ ਲੀਵਰ ਥੱਲੇ।
ਪਤਾ ਗੱਲ ਕਿਆ, ਉਹਦੇ ਕਹਿੰਦਾ ਫਿਰ ਸਲਿੱਪ ਨਹੀਂ ਮਾਰਦਾ ਯਾਰ।
ਸਲਿੱਪ ਨਹੀਂ ਮਾਰਦਾ। ਉਹ ਹੁਣ ਸਾਰੀਆਂ ਤਵਾਈਆਂ ਘਟ ਗਈਆਂ। ਜਦ ਆਪਾਂ ਫੋਰ ਵੀਲ ਲਿਆ ਦਿਆ ਤਾਂ ਜਦ ਤੂੜੀ ਵਾਲੀ ਤੇ ਲਾਇਆ, ਕਹਿੰਦੇ ਵੀ ਇਹ ਤੂੜੀ ਵਾਲੀ ਤੇ ਗਲਤ ਲਾ ਲਿਆ, ਇਹ ਤਾਂ ਕਰਚੇ ਬਹੁਤ ਮਿੱਧੂਗਾ ਇਹ। ਵੀ ਮਤਲਬ ਵੀ ਮਿੰਟ
ਯਾਨੀ ਕਿ ਆਹ ਨਹੀਂ
ਇਹ ਟਿਕਾਉਣਾ ਨਹੀਂ ਕਿਸੇ ਪਾਸੇ ਨੂੰ। ਆ ਹੁਣ ਆਹ ਦਿਖਾਉਣਾ ਵੀ ਜੇ ਟੂ ਵੀਲ ਦੇ ਵਿੱਚ ਲਾਉਣਾ ਤਾਂ ਟਰੈਕਟਰ ਦੀ ਸਲਿੱਪ ਕਿੰਨੀ ਹੈ ਤੇ ਫੋਰ ਵੀਲ 'ਚ ਕਿੰਨੀ ਹੈ। ਅੱਛਾ, ਫੜ ਫੋਨ ਆਹ, ਪਹਿਲਾਂ ਟੂ ਵੀਲ 'ਚ ਦਿਖਾ ਦਿੰਦਾ ਮੈਂ, ਪਿਛਲਾ ਟਾਇਰ ਦਿਖਾ ਦੀਂ ਸਲਿੱਪ ਮਾਰ ਕੇ। ਕਿਵੇਂ ਆ, ਦੋਏ ਲੀਵਰ ਥੱਲੇ।
ਕਟਾਈ ਬਹੁਤ ਹੈ ਟਰੈਕਟਰ ਦੀ, ਆਹ ਸਿਸਟਮ 4 ਵੀਲ ਚ ਮੈਂ ਇੰਨੀ ਕਟਾਈ ਨਹੀਂ ਦੇਖੀ। ਦੇਖੀ ਹੁਣ 4 ਵੀਲ ਲੱਗਣਾ। ਲੱਗ ਗਿਆ ਜੀ ਤੀਸਰੀ ਰਾਣੀ ਦਾ ਵੀ ਨੰਬਰ ਅੱਜ, ਹੈ ਚਾਚਾ?
ਧੋਤੀ ਅੱਜ।
ਧੋਤੀ ਅੱਜ, ਚੱਲ ਵਧੀਆ, ਹੰਬਲਾ ਵੱਜ ਗਿਆ ਇਹਦਾ ਤਾਂ।
ਧੋਣੀਆਂ ਤਾਂ ਪੈਂਦੀਆਂ ਆ ਫਿਰ, ਜਦ ਚਲਾਉਂਦੇ ਆ, ਫਿਰ ਧੋਣੀਆਂ ਤਾਂ ਪੈਣਗੀਆਂ ਹੀ।
ਵੈਸੇ ਨਾ ਜੀਰੀ ਚ ਐਤਕੀ ਲਿਬੜੀਆਂ ਥੋੜ੍ਹੀਆਂ ਜ਼ਿਆਦਾ।
ਜੀਰੀ 'ਚ ਫਿਰ ਮੀਂਹ ਦੇ ਕਾਰਨ ਕਰਕੇ ਆ ਫਿਰ, ਹਾਂ। ਖੇਤ ਗਿੱਲੇ ਮਿਲਦੇ ਨੇ ਤਾਂ ਕਰਕੇ।
ਬਿਲਕੁਲ, ਵਿਆਹ ਵਾਲੇ ਬੰਦੇ ਵੀ ਪਹੁੰਚ ਗਏ ਜੀ ਘਰੇ ਤੇ ਰਾਣੀ ਧੋਤੀ ਇਹ ਵੀ ਵਧੀਆ। ਅੱਜ ਸਰਫ ਸੁਰਫ ਵੱਜ ਗਈ ਇਹਦਾ ਨਾ, ਉੱਪਰ ਤੇ ਉਹ ਡਿਸਟ੍ਰੀਬਿਊਟਰ ਵਾਲੇ ਦੇਖਣੇ ਆ, ਉਹ ਤੇਲ ਲੀਕ ਆ ਥੋੜਾ ਥੋੜਾ।
ਕੋਈ ਨਾ, ਉਹ ਉਹਨਾਂ ਨਾਲ ਫਿਰ ਉਹ ਲਾ ਦਾਂਗੇ ਆਪਾਂ।
ਹੈਂ?
ਆਂਡਾ ਟੇਪ ਲਾ ਕੇ ਫਿਰ ਕਸਾਂਗੇ ਉਹਨਾਂ ਨੂੰ।
ਹਾਂ, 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 ਹਾਂ। ਉਹ ਮਤਲਬ ਫੀਡਰ ਪਰ ਨਾ ਗਿਰੀ ਜਾਂਦੀ ਆ ਉਹ ਮਾਲ ਥੋੜਾ ਥੋੜਾ। ਤੇ ਖੜੀ ਰਹਿਣ ਦਿੰਦੇ ਇੱਥੇ ਹੀ ਅੱਜ, ਹੈਨਾ? ਕੱਲ ਨੂੰ
ਸਵੇਰੇ ਇਹਨੂੰ ਉਧਰ ਅੰਦਰ ਹੀ ਲਾ ਦੇਣਾ।
ਫਿਰ ਇਹਦੇ ਹੀ ਪਹਿਲਾਂ ਕਰ ਲਓ ਜੇ ਕਰਨਾ।
ਪਹਿਲਾਂ ਇਸੀ ਨੂੰ ਕਰ ਦੇਣਾ ਫਿਰ।
ਹਾਂ, ਇਹ ਸਭ ਤੋਂ ਪਿੱਛੇ ਲੱਗ ਜੂਗੀ ਫਿਰ।
ਸਭ ਤੋਂ ਪਿੱਛੇ ਲੱਗ ਜੂਗੀ। ਹਾਂ। ਫਿਰ ਇਹਨੂੰ ਕੱਢ ਦਾਂਗੇ।
ਬਾ ਫਿਰ ਉਹ ਆ ਜੂਗੀ।
ਫਿਰ ਉਹ ਆ ਜੂਗੀ ਮੂਹਰੇ, ਚੱਲ।
ਬਸ, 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 ਆਇਓ ਕਰਾਂਗੇ ਕੰਮ। ਪਹਿਲਾਂ ਇਹਦੀ ਥ੍ਰੈਸ਼ਰ ਬਦਲੀ ਕਰੋ ਫਿਰ। ਬਿਲਕੁਲ, ਬਿਲਕੁਲ। ਕਿਵੇਂ ਆ? ਇਹਦੇ ਚ ਵੀ ਜਾਣ ਪਛਾਣ ਆਪਣੀ। ਇਹ ਤਾਂ ਕਮਾਲ ਹੀ ਹੋਈ ਪਈ ਹੈ ਚਾਚਾ। ਹੱਥ ਮਾਰ ਕੇ ਗਿਆ ਇਹ ਵੀ। ਨਹੀਂ, ਫੈਨ ਤਾਂ ਕਿੱਥੇ, ਇਹਦੇ ਕੋਲ ਕਿੱਥੇ ਵਿਹਲ ਹੋਣਾ ਵੀਡੀਓ ਦੇਖਣ ਦਾ।
ਲੈ, ਬਹੁਤ ਇਹ ਰਾਤ ਨੂੰ ਪਊਆ ਪੀ ਕੇ ਬਹੁਤ ਦੇਖਦਾ ਵੀਡੀਓ। ਆਹ ਤੇ ਐਮਐਲਏ ਖੜਾ।
ਵਧੀਆ ਪੀ ਕੇ।
ਆ ਐਮਐਲਏ।
ਐਮਐਲਏ ਸਾਹਿਬ।
ਐਮਐਲਏ ਸਾਹਿਬ, ਬੈਲਟ ਨੇ ਤੰਗ ਤਾਂ ਨਹੀਂ ਕਰਿਆ? ਬੈਲਟ ਨੇ ਤੰਗ ਤਾਂ ਨਹੀਂ ਕਰਿਆ?
ਚਾਚਾ, ਠੰਡ ਹੋ ਗਈ ਹੈ ਨਾ?
ਕਰ ਦਿੰਨੇ ਹੈ ਭਾਗਿਆ ਚ। ਮੈਂ ਠੰਡ ਹੋ ਗਈ।
ਠੰਡ ਹੋ ਗਈ, ਉਹ ਕਿਆ ਕਹਿੰਦੇ ਲੱਗ ਉਹਦੇ ਨੇੜੇ ਨੂੰ ਪਾਈ ਦੇ।
ਹਾਂ, ਠੰਡ ਹੋ ਗਈ, ਠੰਡ ਹੋ ਗਈ ਕਹਿੰਦਾ ਨੇੜੇ ਲੱਗੋ। ਚੱਲ ਬੁਲਾ ਫਤਿਹ ਫਿਰ, ਕਿਆ ਮਿਲਦੇ ਆ ਅਗਲੀ ਵੀਡੀਓ 'ਚ।
ਮਿਲਦੇ ਅਗਲੀ ਵੀਡੀਓ 'ਚ। ਕਿਆ ਕੱਲ ਨੂੰ ਮਿਲਾਂਗੇ ਫਿਰ। ਤੇ ਖੂਨਦਾਨ ਕੈਂਪ ਨੂੰ ਉਡੀਕਦੇ ਆ ਤਾਂ ਪਰਸੋਂ ਨੂੰ ਖੂਨਦਾਨ ਕੈਂਪ ਆ, ਚੌਥੇ ਨੂੰ ਮਸ਼ੀਨਾਂ ਪੱਟ ਲਓ।
ਇਹਦਾ ਘੁੱਗਾ ਚਿੱਤ ਕਰ ਦੇਣਾ।
ਇਹਨੂੰ ਕੱਲ ਨੂੰ ਪਰਲੇ ਘਰ ਲਾ ਦਾਂਗੇ।
ਫਟਾਫਟ ਨਿਬੇੜ ਦੋ ਕੰਮ।
ਪਹਿਲਾਂ ਏਸੀ ਨੂੰ ਹੀ ਕਰਾਂਗੇ ਕੰਮ। ਪਹਿਲਾਂ ਇਹਨੂੰ ਕਰਕੇ ਸਭ ਤੋਂ ਪਿੱਛੇ ਲੱਗ ਜੂਗੀ ਸ਼ੈੱਡ 'ਚ ਫਿਰ ਇਹ। ਲੋਟਾ ਨਾ, ਫਿਰ ਉਹ ਤੋਂ ਬਾਅਦ ਉਹ।
ਪਹਿਲਾਂ ਉਹ ਚੱਕ ਲੂੰਗੇ।
ਬਸ ਉਹ ਸਭ ਤੋਂ ਪਹਿਲਾਂ ਚਲਾਉਂਗੇ ਉਹਨੂੰ, ਫਿਰ ਆਹ ਚੱਲ ਲੂ, ਆਹ ਆਪਣੀ 30 ਵਾਰ ਚੱਲ ਲੂਗੀ ਇਹ, ਠੀਕ ਹੈ ਨਾ, ਸਭ ਤੋਂ ਬਾਅਦ।
ਜਿਹੜੀ ਜਿਹੜੀ ਕੱਢੀ ਜਾਉਂਗੇ, ਉਹੀ ਉਹੀ ਚਲਾਈ
ਬਸ ਉਹੀ ਉਹੀ ਚਲਾਈ ਜਾਉਂਗੇ, ਖੱਦੂ ਖੜਾ ਜਿਹਾ ਨਹੀਂ ਪੈਂਦਾ, ਨਹੀਂ ਫਿਰ ਸਮਾਨ ਜਿਹਾ ਰੁਲੀ ਜਾਂਦਾ।
ਚੱਲ ਲੱਗ ਉਹਦੇ ਨੇੜੇ ਨੂੰ ਫਿਰ।
ਹਾਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਚਾਚੇ ਜੀ, ਠੰਡ ਤਾਰਨ ਲੱਗਿਆ ਹੁਣ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ।